ਬਾਈ ਖਾਨ ਗੋਟ ਫਾਰਮ ਰਾਮਗੜ੍ਹ ਭੁੱਲਰ ਵਾਲੇ, ਇਹਨਾਂ ਨੇ ਖਰੀਦਦਾਰੀ ਕਰੀ ਹੈਗੀ, ਰਿਆਸਤ ਖ਼ਾਨ ਨੇ ਖਰੀਦਦਾਰੀ ਕਰੀ ਹੈ। ਵੀ ਤੁਹਾਨੂੰ ਦਿਖਾਉਣਾ ਕਿ ਮੰਡੀ ਚੋਂ ਕੀ ਕੀ ਖਰੀਦਦਾਰੀ ਕਰਦੇ ਨੇ ਤੇ ਬਹੁਤ ਸੋਹਣੇ ਨਗ ਆ ਜਿਹੜੇ ਖਰੀਦ ਕੇ ਅੱਗੇ ਫਾਰਮ ਵਾਲੇ ਵੀਰਾਂ ਨੂੰ ਦਿੰਦੇ ਨੇ ਜੀ। ਖਾਨ ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਸਵਾਗਤ ਹੈ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਤਰਸੇਮ ਬਾਈ।
ਹੂੰ ਕਿੰਨੀ ਖਰੀਦਦਾਰੀ ਕਰੀ ਹੈ ਪਹਿਲਾਂ ਅੱਜ, ਐਂ ਦੱਸੋ।
ਅੱਜ ਹੀ ਆਰਡਰ ਦਾ ਆਪਣੇ ਕੋਲ ਕਈ ਫਾਰਮਾਂ ਦਾ ਹੈਗਾ ਵਾ। ਜੈਸੇ ਹੁਣ ਆਪਣੇ ਕੋਲ ਜ਼ਿਆਦਾਤਰ ਆਰਡਰ ਚੱਲ ਰਿਹਾ ਗੁਰਦਿੱਤ ਗੋਟ ਫਾਰਮ ਦਾ, ਮਾਲ ਉਹਨਾਂ ਨਿਕਲ ਰਿਹਾ, ਟਰਾਂਸਪੋਰਟ ਹੋ ਰਿਹਾ ਬਾਹਰ ਵੀ।
ਅੱਛਾ, ਮਾਲ ਅੱਗੇ ਸੇਲ ਵੀ ਹੋ ਰਿਹਾਗਾ।
ਹਾਂ ਹਾਂ, ਔਰ ਪੱਠਾਂ ਪੁੱਠਾਂ ਦਾ ਆਰਡਰ ਸੀਗਾ। ਦੇਖੋ ਸਾਰਿਆਂ ਨਾਲੋਂ ਪਹਿਲਾਂ ਚਲੋ ਮੈਂ ਇਹ ਚੀਜ਼ ਆਪਾਂ ਵੀਡੀਓ ਦੇ ਵਿੱਚ ਇਹ ਚੀਜ਼ ਦਿਖਾਉਂਦਾ ਵੀ ਉਹ ਫਾਰਮ ਤੇ ਜਾ ਕੇ ਆਦਮੀ ਲੈ ਸਕਦਾ ਕੋਈ ਵੀ ਪੱਠਾਂ ਪੁੱਠਾਂ, ਬੱਕਰੀਆਂ ਬੱਕਰੀਆਂ।
ਹੂੰ ਠੀਕ ਹੈ।
ਆਹ ਦੇਖੋ ਜਿਹੜੀਆਂ ਮੈਂ ਆਹ ਪੱਠਾਂ ਲੈ ਕੇ ਦਿੱਤੀਆਂ ਇਹਨਾਂ ਨੂੰ, ਸੋਲਾਂ ਸੋਲਾਂ ਇੰਚ ਕੰਨ ਦੀਆਂ ਪੱਠਾਂ ਵਾ ਇਹ।
ਹੂੰ
ਦੇਖੋ, ਦਿਖਾਓ ਜੀ।
ਜੀ, ਕਿੰਨੇ ਕਿੰਨੇ ਮਹੀਨੇ ਦੇ ਹੋਣਗੀਆਂ ਇੱਕ?
ਇਹ ਇਹ ਹੈਗੀਆਂ, ਇਹ ਖੀਰੀਆਂ ਪੱਠਾਂ ਜੀ। ਇਹ ਬੋਡੀ weight ਹੋਗਾ ਘੱਟੋ ਘੱਟ ਪੈਂਤੀ ਕਿਲੋ।
ਅੱਛਾ,
ਖੀਰੀਆਂ ਦੇਖੋ, ਆਹ ਖੀਰੀਆਂ ਪੱਠਾਂ।
ਠੀਕ ਹੈ, ਖੀਰੀ ਹੈ, ਸਹੀ। ਪੈਂਤੀ ਕਿਲੋ ਦੀ ਪੱਟੀ ਆ ਇਹ, ਪੈਂਤੀ ਕਿਲੋ।
ਹਾਂ ਜੀ, ਸਾਰਾ ਮਾਲ ਆ ਹਾਂ ਜਿਹੜਾ ਵਾ ਇਹ ਗੁਰਦਿੱਤ ਗੋਟ ਫਾਰਮ ਤੇ ਜਾ ਰਿਹਾ। ਤੁਹਾਨੂੰ ਦਿਖਾਉਣਾ ਪੱਠਾਂ। ਇੱਕ ਆਹ ਦੇਖੋ, ਆਹ ਪੱਠ ਹੋ ਗਈ, ਇਹਨੂੰ ਆ ਪਰਾਂ ਕਰ ਦਿਓ।
ਹਾਂ, ਠੀਕ ਹੈ ਜੀ। ਵੀ ਐ ਕੁਛ ਵੀ ਲੈ ਸਕਦਾ ਉੱਥੋਂ ਜਾ ਕੇ ਬੰਦਾ, ਬੱਕਰੀ ਤੋਂ ਲੈ ਕੇ ਪੱਠ, ਮੇਮਣਾ, ਜੋ ਕੁਛ ਵੀ।
ਹਾਂ, ਲੈ ਸਕਦਾ ਜੀ। ਹਾਂ ਦੇਖੋ, ਮਿਲੂਗਾ ਵਾਜਬ ਰੇਟ ਜੀ। ਜਿਵੇਂ ਹੁਣ ਆਹ ਪੱਠਾਂ ਵਾ, ਆਹ ਉੱਠ ਕੇ ਇਧਰ ਆ ਮਾੜਾ ਜਿਹਾ।
ਅੱਛਾ, ਹਾਂ।
ਜਿਵੇਂ ਆਹ ਪੱਠਾਂ ਵਾ ਜੀ, ਇਹ ਇਹਦੀਆਂ ਪੱਠਾਂ ਪਾਲਣੀਆਂ ਚਾਹੀਦੀਆਂ ਲੋਕਾਂ ਨੂੰ ਜੀ।
ਹੂੰ
ਦੇਖੋ ਖੀਰੀਆਂ ਪੱਠਾਂ, ਘੱਟੋ ਘੱਟ ਬਾਡੀ weight ਇਹਨਾਂ ਪੈਂਤੀ ਚਾਲੀ ਕਿਲੋ ਆ।
ਹੂੰ ਹਾਂ,
ਅੱਗੇ ਜਾ ਕੇ ਬੱਕਰੀ ਇਹੀ ਬੱਕਰੀ ਯਾਨੀ ਕਿ ਬਣੂਗੀ ਜਿਹਨੂੰ ਪੈਸਿਆਂ ਦੀ ਅਗਰ ਆਪਾਂ ਲੱਖ ਰੁਪਏ ਦੀ ਘੱਟ ਤੋਂ ਘੱਟ ਸੱਤ ਅੱਠ ਮਹੀਨੇ ਤੋਂ ਬਾਅਦ ਕ੍ਰਾਸ ਕਰਾਵੇ ਨਾ, ਫਿਰ ਜਾ ਕੇ ਯਾਨੀ ਕਿ ਹਾਈਟ ਵੀ ਛੱਡੂਗੀ।
ਕਿੰਨੇ ਟਾਈਮ ਚ ਬਣ ਜੂਗੀ ਇਹ? ਹਾਂ, ਯਾਨੀ ਕਿ
ਹੁਣ ਇਹਦੀ ਹਾਈਟ ਹੋ ਗਈ ਛੱਤੀ, ਪੈਂਤੀ ਛੱਤੀ ਹੈਗੀ ਆ, ਭਰਾ ਨਾ ਪੈਂਤੀ ਛੱਤੀ ਹੈਗੀ ਆ।
ਪੈਂਤੀ ਤਾਂ ਹੈਗੀ ਆ ਨਾ। ਹੂੰ
ਹੋਰ ਇੱਕ ਇੱਕ ਇੰਚ ਹੋਰ ਹਾਈਟ ਕਰਾ ਕੇ ਸੈਂਤੀ ਤੇ ਕਰਾ ਕੇ ਜਦੋਂ ਦੋ ਜਾਂ ਚਾਰ ਦੰਦ ਹੋ ਗਈਆਂ ਉਦੋਂ ਕ੍ਰਾਸ ਕਰਵਾ ਦੇਵੇ।
ਹੂੰ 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 ਠੀਕ ਹੈ।
ਦੇਖੋ ਕਈ ਵਾਰ ਬੰਦਾ ਲੱਖ ਰੁਪਏ ਦੀ ਨਹੀਂ ਬੱਕਰੀ ਖਰੀਦ ਸਕਦਾ, ਲੱਖ ਰੁਪਏ ਦੀ ਬੱਕਰੀ ਦੀ ਪਾਠਾ ਆਦਮੀ ਖਰੀਦ ਲੇ, ਥੋੜੇ ਸਮੇਂ ਚ ਕੀ ਆ, ਸਾਲ ਦੇ ਵਿੱਚ ਉਹਦਾ ਉਹ ਕਵਰ ਹੋ ਜਾਊਗਾ।
ਹੂੰ ਹੂੰ ਹੂੰ
ਜਿਵੇਂ ਆ ਹੁਣ ਪਾਠਾ ਤੁਸੀਂ ਦੇਖੋ ਕਿੰਨੀ ਲੰਮੀ ਲੰਜੀ ਆ।
ਹੂੰ ਲੰਬੀ ਹੈ, ਸਹੀ ਗੱਲ।
ਇਹ ਗੁਰਦਿੱਤ ਗੋਟ ਫਾਰਮ ਤੇ ਜਾ ਰਹੀ ਹੈ ਤਰਸੇਮ ਬਾਈ। ਦੋ ਹੋ ਗਈਆਂ ਪੱਠਾਂ, ਲੈ ਹੁਣ ਤੁਹਾਨੂੰ ਹੋਰ ਦਿਖਾਉਣਾ, ਤੀਜੀ ਪੱਠ ਵੀ ਦਿਖਾਉਣਾ।
ਦੋ ਹੋ ਗਈਆਂ।
ਆ ਦੇਖੋ, ਉਹ ਲੈ ਕੇ ਪੁੱਤ।
ਹੋਰ ਵੀ ਫਾਰਮਾਂ ਦੇ ਲਈ ਖਰੀਦਦਾਰੀ ਕਰੀਏ ਜਾਂ ਇੱਕ ਫਾਰਮ ਲਈ ਆ?
ਦੇਖੋ ਹਾਂ, ਹੋਰ ਵੀ ਆਪਣਾ ਫਾਰਮ ਹੈਗਾ ਵਾ ਰਾਜਿਆਣਾ, ਇੱਧਰ ਮੋਗੇ ਦੇ ਕਰੀਬ ਵੀ ਹੈਗਾ, ਇੱਕ ਨਾਲ ਹੀ ਰਸੂਲਪੁਰ ਹੈਗਾ ਪ੍ਰਧਾਨ ਗੋਟ ਫਾਰਮ।
ਹੂੰ ਹੂੰ ਹੂੰ
ਜਿੰਨੇ ਵੀ ਆਪਣੇ ਫਾਰਮ ਜੁੜੇ ਹੋਏ ਆ ਤਰਸੇਮ ਬਾਈ ਆਪਣੇ ਨਾਲ, ਉਹਨਾਂ ਸਾਰਿਆਂ ਦੀ ਖਰੀਦਦਾਰੀ ਮੈਂ ਆਪ ਹੀ ਕਰਕੇ ਦਿੰਦਾ ਜੀ।
ਹੂੰ ਠੀਕ ਹੈ ਜੀ। ਇਸ
ਮਾਲ ਨਹੀਂ ਉਹਨਾਂ ਨੂੰ ਖਰੀਦ, ਦੇਖੋ ਮਾਲ ਖਰੀਦ ਕਰਕੇ ਦੂੰਗਾ ਮੈਂ ਹੀ।
ਹੂੰ
ਆ ਪੱਠ ਵੀ ਲਿਆ, ਆ ਦਿਖਾਉਣਾ ਤੁਹਾਨੂੰ ਸਿਰੇ ਦੀਆਂ ਚੀਜ਼ਾਂ।
ਠੀਕ ਹੈ। ਇੰਨੀ ਜ਼ਿੰਮੇਵਾਰੀ ਹੋਟਲਾਂ ਨੇ ਫਾਰਮਾਂ ਦੀ।
ਹਾਂ ਹਾਂ ਲੈਣਾ ਹੀ। ਦੇਖੋ ਜੀ ਆਪਾਂ ਮਾਲ ਖਰੀਦਣਾ, ਦੇਖੋ ਚੀਜ਼ ਮਾੜੀ ਚੀਜ਼ ਨੂੰ ਨਹੀਂ ਆਪਾਂ ਹੱਥ ਪਾਉਣਾ ਜੀ।
ਹਾਂ। ਹੂੰ
ਦੇਖੋ ਰੇਟ ਵਾਜਬ ਰੇਟ। ਇਹੀ ਪੱਠਾ ਹੁਣ ਗੁਰਦਿੱਤ ਗੋਟ ਫਾਰਮ ਤੇ ਜਾਣਗੀਆਂ। ਇਹ ਪੱਠਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਤੋਂ ਘੱਟ ਨਹੀਂ ਪੱਠਾ ਮਿਲਦੀਆਂ ਜੀ।
ਸਹੀ ਗੱਲ ਆ।
ਇਹ ਗੁਰਦਿੱਤ ਗੋਟ ਫਾਰਮ ਤੇ ਬੰਦਾ ਜਾਊਗਾ ਜੀ, ਕਿੰਨੇ ਨੂੰ ਦਵਾਂਗੇ ਜੀ?
ਹੂੰ ਠੀਕ ਹੈ।
ਵੀਹ ਵੀਹ ਹਜ਼ਾਰ ਨੂੰ ਪੱਠਾ ਦੇ ਦਾਂਗੇ ਜੀ। ਅਗਰ ਉੱਥੇ ਜਾ ਕੇ ਬੰਦਾ ਜਾਊਗਾ, ਵਿਜ਼ਿਟ ਕਰੂਗਾ।
ਹੂੰ ਠੀਕ ਹੈ।
ਚਾਰ ਪੱਠਾਂ ਹੋ ਗਈਆਂ ਜੀ। ਹੁਣ ਤੁਹਾਨੂੰ ਆ ਬੱਕਰੀਆਂ ਦਿਖਾਉਣਾ।
ਹਾਂ, ਇਹਦੀ ਹਾਈਟ ਵੱਡੀ ਲੱਗੀ ਹੈ ਨਾ।
ਹਾਂ, ਉਹਦੇ ਨਾਲ ਵੱਡੀ ਹੈ ਜੀ ਇਹ ਵੀ।
ਹੂੰ
ਇਹ ਦੋ ਦੰਦ ਜੀ ਪੱਠ, ਉਹ ਉਹ ਦੋ ਦੰਦ ਜੀ।
ਇਹ ਜਿਹੜੀ ਉਹ, ਹਾਂ, ਹਾਈਟ ਵੀ ਵੱਡੀ ਹੈ ਨਾ।
ਆਹ ਦਿਖਾਉਣਾ, ਦੇਖੋ ਤਰਸੇਮ ਬਾਈ, ਆਹ ਬੱਕਰੀ ਇਹਦੇ ਮਗਰ ਹੈਗਾ ਆਹ ਬੱਚਾ ਦੇਖੋ ਪਲਿਆ ਹੋਇਆ।
ਹੂੰ ਠੀਕ ਹੈ।
ਹੁਣ ਇਹੀ ਬੱਕਰੀ ਆਮ ਅਗਰ ਆਪਾਂ ਹੋਰ ਖਰੀਦਾਂਗੇ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਹੂੰ ਹੂੰ
ਦੇਖੋ ਕੰਨ,
ਠੀਕ ਹੈ, ਇੱਕ ਬੱਚਾ ਵੀ ਨਾਲ।
ਇਹ ਬਾਰ੍ਹਵੀਂ ਦੇ ਵਿੱਚ ਜਾ ਰਹੀ ਹੈ ਗੁਰਦਿੱਤ ਗੋਟ ਫਾਰਮ ਤੇ।
ਹੂੰ
ਇਹ ਬੱਕਰੀ ਉੱਥੋਂ ਜਾ ਕੇ ਵੀ ਅਗਰ ਲੈਣੀ ਹੋਵੇ ਕਿਸੇ ਨੇ।
ਇੱਕ ਐ ਦੱਸੋ ਵੀ ਬਾਈਆਂ ਨੇ ਮਤਲਬ ਫਾਰਮ ਕਰੇ ਨੂੰ ਤਾਂ ਥੋੜਾ ਸਮਾਂ ਹੋਇਆ ਸੀ ਨਾ, ਵੀ ਦੁੱਧ ਦਾ ਬੱਕਰੀਆਂ ਦੇ ਦੁੱਧ ਚੁਆਈ ਮੁਕਾਬਲੇ ਦੇ ਵਿੱਚ ਵੀ ਨੰਬਰ ਤੇ ਆਏ ਨੇ ਨਾ।
ਹਾਂਜੀ ਹਾਂਜੀ ਹਾਂਜੀ, ਨੰਬਰ ਤੇ ਆ ਗਏ। ਹਾਂਜੀ ਹਾਂਜੀ, ਕਾਰਨ ਇਹ ਹੈ ਕਿ ਦੇਖੋ ਉਹਨਾਂ ਦੀ ਸਾਂਭ ਸਾਰਿਆਂ ਨਾਲੋਂ ਵੱਡੀ ਚੀਜ਼, ਜਿਹੜਾ ਵੀ ਬੰਦਾ ਨਵਾਂ ਫਾਰਮ ਕਰਦਾ ਵਾ ਪਹਿਲੇ ਨੰਬਰ ਤੇ ਡਿਪੈਂਡ ਕਰਦਾ ਉਹਦੀ ਸਾਂਭ ਤੇ।
ਠੀਕ ਹੈ, ਉਹ ਕਾਰਨ ਕੀ ਬਣਿਆ? ਹੂੰ ਹੂੰ
ਅਗਰ ਉਹਨਾਂ ਦੀ ਸਾਂਭ ਹੀ ਕਿਸੇ ਬੰਦੇ ਦੀ ਹੈ ਨਹੀਂਗੀ, ਚਾਹੇ ਜਿੰਨੀ ਮਰਜ਼ੀ ਵਧੀਆ ਤੋਂ ਵਧੀਆ ਉਹਨੂੰ ਬੱਕਰੀ ਲੈ ਕੇ ਦੇ ਦੇ, ਉਹ ਮਿੱਟੀ ਹੋ ਜਾਊ।
ਹੂੰ ਹੂੰ ਠੀਕ ਹੈ।
ਉਹਨਾਂ ਨੂੰ ਆਪਾਂ ਬੱਕਰੀ ਦਿੱਤੀ ਸੀ ਸਾਢੇ ਤਿੰਨ ਲੀਟਰ ਤੇ, ਵੀ ਸਾਢੇ ਤਿੰਨ ਲੀਟਰ ਗਾਰੰਟੀ ਇੱਥੋਂ ਲੈ ਕੇ ਗਈ ਮੁੱਲਾਪੁਰ ਮੰਡੀ ਵਿੱਚੋਂ ਬੱਕਰੀ।
ਠੀਕ ਹੈ। ਹੂੰ
ਬੱਕਰੀ ਨੇ ਦੁੱਧ ਕਿੰਨਾ ਕੱਢਿਆ? ਚਾਰ ਕਿਲੋ, ਅੱਧਾ ਕਿਲੋ ਵਧਾਇਆ ਉਹਨਾਂ ਨੇ, ਠੀਕ ਹੈ ਨਾ, ਸਫਾਈ ਕੀਤੀ ਆ।
ਠੀਕ ਹੈ, ਯਾਨੀ ਕਿ ਸੰਭਾਈ ਕੀਤੀ ਹੈ।
ਪੂਰਾ ਟੋਟਲ ਜਿਹੜੀ ਇੱਥੇ ਨੰਬਰਾਂ ਦੇ ਵਿੱਚ ਆਈ ਛੇ ਕਿਲੋ ਦੇ ਕਰੀਬ ਉਹਨਾਂ ਦੀ ਬੱਕਰੀ ਨੇ ਦੁੱਧ ਕੱਢਿਆ, ਤਿੰਨਾਂ ਤਿੰਨਾਂ ਡੰਗਾਂ ਦਾ।
ਠੀਕ ਹੈ, ਇਹ ਵੀ ਕਾਮਯਾਬੀ ਹੈ।
ਹਾਂ, ਪੂਰੀ ਕਾਮਯਾਬੀ। ਆਹ ਦੇਖੋ, ਆਹ ਬੱਕਰੀ ਹੁਣ ਦੇਖ ਲਓ ਕਿੱਡੀ ਵੱਡੀ ਆ, ਇਹ ਵੀ ਉੱਥੇ ਜਾ ਰਹੀ ਆ।
ਹੂੰ ਐਂ ਤਾਂ ਨਹੀਂ ਹੋਊਗਾ ਵੀ ਬੰਦਾ ਫਾਰਮ ਤੇ ਉੱਥੇ ਆ ਜੇ ਤੇ ਨਗ ਨਾ ਮਿਲੇ?
ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਭਾਵੇਂ ਸੌ ਬੱਕਰੀ ਦਾ ਆਰਡਰ ਦੇਵੇ ਜੀ, ਖਰੀਦਦਾਰੀ ਕਰਨ ਵਾਸਤੇ ਆਪਾਂ ਬੈਠੇ ਆ।
ਅੱਛਾ, ਠੀਕ ਹੈ।
ਦੇਖੋ ਨਾਲ ਨਾਲ ਜਿੰਨਾ ਟਾਈਮ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਅਗਰ ਆਪਾਂ ਸੇਲ ਪਰਚੇਜ਼ ਨਹੀਂ ਕਰਾਂਗੇ, ਮਾਲ ਨੂੰ ਖਰੀਦ, ਉਹਨਾਂ ਟਾਈਮ ਆਪਾਂ ਨੂੰ ਪਤਾ ਨਹੀਂ ਲੱਗੂਗਾ।
ਹੂੰ
ਹੁਣ ਆ ਮੈਂ ਮਾਲ ਖਰੀਦ ਕੇ ਭੇਜ ਰਿਹਾ, ਮੰਨ ਕੇ ਚੱਲੋ ਮਾਲ ਖਰੀਦ ਕੇ ਮੈਂ ਭੇਜ ਰਿਹਾ ਨਾ, ਅਗਰ ਇਹ ਖੁਦ ਨਹੀਂ ਵੇਚਣਗੇ ਉਹਨਾਂ ਟਾਈਮ ਗੱਲ ਕਲੀਅਰ ਨਹੀਂ ਹੋਊਗੀ ਵੀ ਰਿਆਸਤ ਖ਼ਾਨ ਮਾਲ ਸਹੀ ਖਰੀਦ ਕੇ ਖੁਦ ਬ ਖੁਦ ਉਹਨਾਂ ਨੂੰ ਉੱਥੇ ਜਾ ਕੇ ਬੱਕਰੀਆਂ ਦਾ ਰੇਟ ਲੱਗੂਗਾ ਜੀ।
ਹੂੰ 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 ਠੀਕ ਹੈ।
ਯਾਨੀ ਸਾਰੀ ਖਰੀਦਦਾਰੀ ਮੈਂ ਆਪ ਹੀ ਕਰਕੇ ਦੇਣੀ ਆ। ਆ ਲੈ ਫੜਾ ਬੱਕਰੀ ਇੱਧਰ ਨੂੰ ਕਰ ਪੁੱਤ।
ਆ ਬੱਕਰੇ ਵੀ ਲੈ ਰਹੇ ਹੋ ਬਈ ਹੁਣ?
ਹਾਂ ਬੱਕਰੇ ਵੀ ਆ, ਇਹ ਇਹ ਜਾਏ ਇਹ ਜਾ ਰਹੇ ਆ ਮੇਵਾਤ ਦੇ ਅੰਦਰ।
ਬੱਕਰੇ ਕਿੱਥੋਂ ਦੇ ਲਈ ਲੈ ਰਹੇ ਹੋਗੇ ਫਿਰ? ਮੇਵਾਤ ਨੂੰ।
ਮੈਂ ਤੁਹਾਨੂੰ ਪਹਿਲਾਂ ਪਹਿਲਾਂ ਦਿਖਾਉਣਾ ਜੀ ਉਹਨਾਂ ਦੀਆਂ ਬੱਕਰੀਆਂ ਦੇਖੋ ਆ ਜਾ ਰਹੀਆਂ, ਉਹ ਦੋ ਜੋੜਾ ਦਿਖਾਣਾ ਇਕੱਠੇ ਹੀ ਦਿਖਾਓ।
ਮੇਵਾਤ। ਅੱਛਾ।
ਆ ਦੇਖੋ, ਇਹਦੇ ਮਗਰ ਵੀ ਬੱਚਾ ਜੀ, ਉਹਦੇ ਮਗਰ ਵੀ ਬੱਚਾ।
ਹੂੰ ਹੂੰ ਠੀਕ ਹੈ।
ਇਹ ਅਠੱਤੀ ਅਠੱਤੀ ਇੰਚ ਹਾਈਟ 'ਚ ਬੱਕਰੀਆਂ ਜੀ।
ਠੀਕ ਹੈ।
ਅਠੱਤੀ ਇੰਚ ਹਾਈਟ 'ਚ ਅਗਰ ਬੱਕਰੀ ਕਿਸੇ ਨੇ ਲੈਣੀ ਆ ਤਰਸੇਮ ਭਾਈ ਚਾਲੀ ਪੰਤਾਲੀ ਹਜ਼ਾਰ ਤੋਂ, ਆਹ ਥੋੜੀ ਜਿਹੀ ਹਾਈਟ ਇਹਦੀ ਘੱਟ ਆ, ਇਹ ਛੱਤੀ ਸੈਂਤੀ ਚ ਆ, ਆਹ ਅਠੱਤੀ ਇੰਚ ਹਾਈਟ 'ਚ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਨਾ ਮਿਲਦੀਆਂ।
ਹੂੰ ਹਾਂ, ਸਹੀ ਗੱਲ। ਹੂੰ
ਇਹ ਤਿੰਨੇ ਬੱਕਰੀਆਂ ਗੁਰਦਿੱਤ ਗੋਟ ਫਾਰਮ ਤੇ ਲੈਣ ਜਾਓ, ਤਿੰਨੇ ਬੱਕਰੀਆਂ ਨੱਬੇ ਹਜ਼ਾਰ ਦੀਆਂ ਪਵਾ ਦੂੰਗਾ ਬੱਚੇ ਵਾਲੀਆਂ।
ਹੂੰ ਤਿੰਨੇ।
ਹੋਰ ਦੱਸੋ, ਇੱਕ ਇੱਕ ਬੱਚਾ ਜੀ ਪਲਿਆ ਹੋਇਆ ਜੀ ਪੂਰਾ।
ਠੀਕ ਹੈ, ਬੱਚੇ ਇੱਕ ਇੱਕ?
ਆ ਬੱਚਾ ਚੱਕ ਕੇ ਫੜਾਈ ਉਰੇ, ਚੱਕ ਪੁੱਤ ਇਹਨੂੰ।
ਠੀਕ ਹੈ।
ਆ ਦਿਖਾਉਣਾ, ਆ ਦੇਖੋ
ਇੱਕ ਆਹ ਬੱਚਾ ਸੀ ਨਾਲ। ਹਾਂ, ਆਹ ਤਾਂ ਬੱਚਾ ਪੂਰਾ ਬਈ ਯਾਰ ਬਣਿਆ ਹੋਇਆ ਹੈਗਾ, ਦੋ ਮਹੀਨੇ ਦਾ ਬੱਚਾ ਨਾ।
ਦੇਖੋ ਦੇਖੋ ਆਰਾਮ ਨਾਲ। ਇੱਕ ਹੋਰ ਹੈਗਾ ਵੱਡਾ, ਇਹ ਹੈਗਾ ਪਾਠਾ ਬਾਈ, ਇਹ ਇਹ ਮਗਰ ਪਾਠਾ, ਉਹ ਵੀ ਲਿਆ ਪੁੱਤ ਚੱਕ ਕੇ ਦਿਖਾਈ ਦੇਣਾ ਤੁਹਾਨੂੰ ਜੀ ਕਿੱਡੇ ਕਿੱਡੇ ਬੱਚੇ ਆ ਮਗਰ।
ਹੂੰ ਪੱਠ, ਠੀਕ ਹੈ। ਹੂੰ
ਆਹ ਉਦੋਂ ਵੀ ਵੱਡਾ ਜੀ, ਆ ਦੇਖੋ, ਆ ਲਓ ਜੀ, ਲਓ ਜੀ ਪੂਰਾ ਜੀ।
ਹੂੰ ਇਹ ਵੀ ਵਿੱਚ ਹੀ ਆ ਗਿਆ ਨਾ। ਹਾਂ, ਇਹ ਜ਼ਿਆਦਾ ਵੱਡਾ ਆ ਗਿਆ।
ਹਾਂ ਅੱਛਾ, ਇਹ ਹੋ ਗਏ ਪੱਠਾ ਜੀ ਹੋ ਗਈਆਂ ਜੀ।
ਹੂੰ
ਆ ਜਿਵੇਂ ਬੱਕਰੇ ਹੋ ਗਏ ਜੀ, ਆ ਲਿਆ ਇਹਦੇ ਨਾਲ ਲਾਲ ਬੱਕਰਾ। ਜੇ ਕਿਸੇ ਨੇ ਬੱਕਰਾ ਵੀ ਉੱਥੋਂ ਖਰੀਦਣਾ, ਬੱਕਰਾ ਵੀ ਖਰੀਦ ਸਕਦਾ। ਦੇਖੋ ਹਰ ਦੁਕਾਨ ਦਾ ਮਾਲ ਆਪਾਂ ਦੁਕਾਨਦਾਰੀ ਨੂੰ ਪਵਾ ਕੇ ਦੇਈਦਾ।
ਅੱਛਾ। ਹੂੰ
ਆ ਤੁਹਾਨੂੰ ਬੱਕਰੇ ਦਿਖਾਉਣਾ ਮੈਂ, ਆ ਲਓ, ਲਓ ਬੱਕਰੇ, ਇਹੋ ਜਿਹੇ ਬੱਕਰੇ ਉੱਥੋਂ ਲਓ ਸੱਤ ਸੱਤ ਹਜ਼ਾਰ ਨੂੰ, ਜਿਹੜਾ ਮਰਜ਼ੀ ਜਾ ਕੇ ਲੈ ਸਕਦਾ।
ਸੱਤ ਹਜ਼ਾਰ ਨੂੰ ਉੱਥੇ ਜਾ ਕੇ ਮੁੱਕਰ ਨਾ ਜਾਇਓ ਕਿਤੇ।
ਹਾਂਜੀ, ਦਸ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਬੱਕਰਾ। ਉਹ ਨਹੀਂ ਨਹੀਂ, ਮੈਂ ਕਿਹਾ ਦੇਖ ਲਓ ਤੁਸੀਂ, ਸਕਰੀਨਸ਼ਾਟ ਮਾਰ ਕੇ ਰੱਖ ਲਓ। ਅੱਛਾ ਹੁਣ ਤੁਹਾਨੂੰ ਸਤਾਰਾਂ ਸਤਾਰਾਂ ਇੰਚ ਕੰਨਾਂ ਦੀਆਂ ਪੱਠਾਂ ਦਿਖਾਉਣਾ ਤੁਹਾਨੂੰ, ਲੈ ਉਰੇ।
ਠੀਕ ਹੈ, ਲਿਆਓ ਜੀ।
ਸਤਾਰਾਂ ਇੰਚ ਵੀ ਹੋ ਜਾਣਗੇ ਸਤਾਰਾਂ ਇੰਚ।
ਹਾਂਜੀ, ਸਤਾਰਾਂ ਇੰਚ ਕੰਨ ਮੈਂ ਕਹਿੰਦਾ ਜੀ, ਹੁਣ ਤੁਹਾਨੂੰ ਇੰਚੀ ਟੇਪ ਮਾਰ ਕੇ ਦਿਖਾ ਦਾਂਗੇ, ਐ ਤਾਂ ਨਹੀਂ ਗੱਲ।
ਆ ਲੈ, ਇਹ ਵੀ ਉੱਥੇ ਜਾਣਗੀਆਂ।
ਲਿਆ ਬਈ ਬਲੈਤੀ ਬਾਈ, ਇੱਧਰ ਮਾਰੀ, ਆ ਦੇਖੋ ਤਾਂ
ਲੈ ਵੀ ਆ ਸਹੀ ਗੱਲ ਆ, ਇਹ ਤਾਂ ਗੱਲ ਕਰਕੇ ਦਿਖਾਤੀ।
ਇਹਦੇ ਨਾਲ ਦੀ ਹੋਰ ਪੱਠ ਲਿਆ ਵੀ ਕਾਲੀ।
ਕੀ ਬਾਤ ਆ, ਐਨੇ ਕੰਨ ਲੰਬੇ ਕਿਵੇਂ ਹੋ ਗਏ ਬਈ ਓਏ?
ਤੁਹਾਨੂੰ ਦਿਖਾਉਣਾ, ਇਹ ਹੈਗੀ ਬਲੱਡ ਲੈਂਦੀ ਉਹ, ਬਸ ਇਹ ਬੱਕਰਾ ਚੰਗਾ ਸੀਗਾ।
ਅੱਛਾ
ਇਹ ਤੋਂ ਵੀ ਵੱਡੇ ਵੱਡੇ ਕੰਨਾਂ ਦੀਆਂ ਪੱਠਾਂ ਜਾਣਗੀਆਂ ਉੱਥੇ, ਇਹੋ ਜੀ ਗੱਲ ਨਹੀਂ ਹੈਗੀ।
ਹਾਂ,
ਖਰੀਦਦਾਰੀ ਆਪਾਂ ਇਹੋ ਜੀ ਕਰਕੇ ਦਿੰਨੇ ਅਗਲੇ ਨੂੰ। ਇਹਦੇ ਨਾਲ ਤੁਹਾਨੂੰ ਜੋੜੀ ਦਿਖਾਉਣਾ ਪੱਠ, ਇਹ ਤੋਂ ਵੀ ਜ਼ਬਰਦਸਤ ਆ।
ਇੰਨੇ ਕੰਨ
ਹੁਣ ਤੁਸੀਂ ਮੰਡੀ ਘੁੰਮ ਲਈ ਨਾ ਜੀ, ਪੂਰੀ ਪੂਰੀ ਵਧੀਆ ਬਣ ਜੂ ਖੀਰੀਆਂ ਪੱਠਾਂ।
ਸਾਲ ਚ ਬਣ ਜੂਗੀ ਪੱਠ ਪੂਰੀ ਹੈ ਨਾ
ਤੁਸੀਂ ਮੰਡੀ ਘੁੰਮ ਲਈ ਤਰਸੇਮ ਬਾਈ, ਤੁਸੀਂ ਮੈਨੂੰ ਆਏ ਦੱਸੋ, ਇਹੋ ਜੀ ਪੱਠ ਮਿਲੀ ਤੁਹਾਨੂੰ ਇੱਕ ਵੀ?
ਇੱਕ। ਹਾਂਜੀ ਹਾਂਜੀ। ਅਹ ਨਹੀਂ, ਅੱਜ ਨਹੀਂ ਮਿਲੀ ਮੰਡੀ।
ਹਰੇਕ ਬੰਦਾ ਨਹੀਂ ਖਰੀਦ ਸਕਦਾ ਜੀ।
ਸਹੀ ਗੱਲ ਹੈ।
ਆ ਲਓ ਜੀ, ਆ ਪੱਠਾ ਦੇਖੋ, ਆ ਦੇਖੋ ਚਾਰ ਮਹੀਨੇ ਦੀ ਪੱਠ ਆ ਤਰਸੇਮ ਬਾਈ।
ਕੀ ਬਾਤ ਆ, ਪੂਰੇ ਆ ਤਾਂ ਕੰਨ ਹੀ ਬਹੁਤ ਵੱਡੇ ਵੱਡੇ ਲਾਏ ਪਏ ਨੇ ਯਾਰ।
ਤਰਸੇਮ ਬਾਈ ਆ ਦੇਖੋ ਚਾਰ ਮਹੀਨੇ ਦੀ ਪੱਠ, ਕੱਚੀ ਖੀਰੀ ਬਿਲਕੁਲ ਕਹਿ ਕੇ ਦਿੱਤੀ ਆ, ਬੱਕਰੀ ਨਾਲ ਲਾ ਕੇ ਦੁੱਧ ਪੀਂਦੀ ਆ।
ਹਾਂ ਸਹੀ ਹੈ, ਕੰਨ ਇਹਦੇ ਵੀ ਵਾਹਵਾ ਚੌੜੇ ਆ ਯਾਰ।
ਹਾਂਜੀ ਹਾਂਜੀ, ਪੂਰੇ ਜ਼ਬਰਦਸਤ ਆ।
ਆ ਲੈ, ਆ ਤਾਂ ਨਜ਼ਾਰਾ ਹੀ ਹੈਗਾ।
ਮੈਂ ਕਹਿੰਦਾ ਦੇਖੋ ਤਾਂ ਸਹੀ ਤੁਸੀਂ, ਜ਼ਬਰਦਸਤ ਨਾਕੜਾ ਨੁਕੜਾ ਉੱਚੇ ਮੱਥੇ ਪੱਠ।
ਹੂੰ, ਇਹ ਵੀ ਵੇਚ ਦੇਣਗੇ ਉੱਥੇ, ਚਾਹੇ ਤੁਹਾਨੂੰ ਕਾਲ ਕਰ ਲੈਣਾ।
ਹਾਂਜੀ ਹਾਂਜੀ, ਨਾ ਕੋਈ ਚੱਕਰ, ਮੈਨੂੰ ਵੀ ਕਾਲ ਕਰ ਲੈਣ, ਉੱਥੇ ਜਾ ਕੇ ਮਿਲਣਾ, ਸੇਲ ਪਰਚੇਜ ਨਾਲ ਕੰਮ ਚੱਲੇ।
ਹੂੰ
ਦੂਸਰੀ ਗੱਲ ਤੁਸੀਂ ਪੁੱਛਿਆ ਬੱਕਰੇ ਜਾ ਰਿਹਾ ਆਪਣਾ ਮੇਵਾ ਜਾ ਰਿਹਾ ਵਾ ਗੁੜਗਾਉਂ ਦੇ ਵਿੱਚ ਮੇਵਾਤ, ਸੋਮਵਾਰ ਨੂੰ ਗੱਡੀ ਲੋਡ ਹੋਣੀ ਆ, ਉਹਦੇ ਵਿੱਚ ਜਾਣੀ ਕਿ ਸਾਰਾ ਮਾਲ ਜਿੰਨਾ ਵੀ ਆ ਬੱਕਰੇ ਸਾਰੇ ਆਪਣੇ ਉੱਥੇ ਜਾ ਰਹੇ ਆ।
ਹਾਂ, ਇਹ ਬੱਕਰਾ। ਹਾਂ ਹਾਂ ਠੀਕ ਹੈ।
ਘੱਟੋ ਘੱਟ ਪੰਜਾਹ ਪੰਜਾਹ ਕਿਲੋ ਤੋਂ ਲੈ ਕੇ ਕੁਆਂਟਲ ਸਵਾ ਕੁਆਂਟਲ ਤੱਕ ਸੋਮਵਾਰ ਨੂੰ ਅਗਰ।
ਜਿਵੇਂ ਹੁਣ ਖਰੀਦਦਾਰੀ ਹੈਗੀ, ਬਕਰੀਦ ਹੁੰਦੀ ਹੈਗੀ, ਤੁਸੀਂ ਕਾਫੀ ਖਰੀਦਦਾਰੀ ਕਰਦੇ ਹੋ, ਕਿੰਨਾ ਕੁ ਆਰਡਰ ਇਸ ਵਕਤ ਤੁਹਾਡੇ ਕੋਲੇ?
ਹਾਂਜੀ ਹਾਂਜੀ, ਮੇਰੇ ਕੋਲ ਹੈਗਾ ਸੌ ਬੱਕਰਾ ਤਾਂ ਆਪਾਂ ਦੇਣਾ ਹੀ ਦੇਣਾ ਜੀ।
ਅੱਛਾ
ਹਾਂ, ਪੈਂਤੀ ਚਾਲੀ ਬੱਕਰੇ ਆਪਾਂ ਖਰੀਦ ਲਏ, ਸੱਠ ਪੈਂਹਠ ਬੱਕਰੇ ਵੱਡੇ ਖਰੀਦਣੇ ਆ।
ਠੀਕ ਹੈ। ਹੂੰ, ਉਹਦੇ
ਬੱਕਰੀਆਂ ਬੱਕਰੀਆਂ ਦੇਣੀਆਂ, ਛੋਟੇ ਬੱਕਰੇ ਘੱਟੋ ਘੱਟ ਪੰਜਾਹ ਸੱਠ ਛੋਟੇ ਬੱਕਰੇ ਦੇਣੇ ਆ, ਯਾਨੀ ਕਿ ਢਾਈ ਤਿੰਨ ਸੌ ਪਸ਼ੂ ਆਪਾਂ ਦੇਣਾ ਬਕਰੀ ਦੇ ਬਕਰੀ ਤੱਕ।
ਹੂੰ ਫਾ ਤੇ ਫਾਰਮ ਵਾਲੇ ਕਿੰਨੇ ਕੁ ਬੰਦੇ ਜੋੜ ਰੱਖੇ ਨੇ ਤੁਹਾਡੇ
ਜਿਹੜੇ ਫਾਰਮ ਘੱਟੋ ਘੱਟ ਅੱਠ ਫਾਰਮ ਆ ਜੀ ਆਪਣੇ।
ਤੁਹਾਡੇ ਕੋਲ ਲੋਕਲ ਜਾਂ ਸਾਰੇ?
ਹਾਂਜੀ, ਇੱਕ ਜੰਮੂ ਆ ਜੀ, ਇੱਕ ਹਿਮਾਚਲ ਆ ਜੀ, ਇੱਕ ਮੇਰਠ ਆ ਜੀ, ਇੱਕ ਮੈਸੂਰ ਆ, ਚਾਰ ਹੋ ਗਏ, ਚਾਰ ਆਪਣੇ ਪੰਜਾਬ ਚ।
ਹਾਂ ਹਾਂ ਹਾਂ, ਯਾਨੀ ਕਿ ਉਧਰੋਂ ਹੀ ਬੰਦਾ ਖਰੀਦ ਸਕਦਾ ਗਾ ਜੇ ਚਾਹਵੇ।
ਹਾਂਜੀ, ਇਹੀ ਹੈ ਨਾ ਜੀ, ਦੇਖੋ ਆਸ-ਪਾਸ ਜਮਾ ਏਰੀਆ ਸੌ ਦੋ ਸੌ ਕਿਲੋਮੀਟਰ ਦੇ ਵਿੱਚ ਮੇਰੇ ਕੋਲ ਨਹੀਂ ਆ ਸਕਦਾ, ਉਹ ਬੰਦੇ ਦਾ ਉੱਥੇ ਸੇਲ ਪਰਚੇਜ ਨਾਲ ਚਾਲੂ ਕਰਵਾ ਦੀ।
ਹੂੰ ਠੀਕ ਹੈ
ਜਿਨ੍ਹਾਂ ਦੀ ਅੱਠਾਂ ਫਾਰਮਾਂ ਦੀ ਖਰੀਦਦਾਰੀ ਉਹ ਮੈਂ ਹੀ ਕਰਕੇ ਦਿੰਦਾ ਜੀ।
ਠੀਕ ਹੈ।
ਤੁਸੀਂ ਦੇਖਿਓ ਕਦੇ ਵੀ ਮੰਡੀ ਦੇ ਵਿੱਚ ਜਾਂ ਕਦੇ ਵੀ ਮੈਂ ਖਰੀਦਦਾਰੀ ਕਰਕੇ ਦਿੰਦਾ, ਉਹ ਉਹਨਾਂ ਫਾਰਮਾਂ ਦੀ ਕਰਕੇ ਦੂੰਗਾ, ਮੈਨੂੰ ਆਪਦੇ ਫਾਰਮਾਂ ਦੀ ਖਰੀਦਦਾਰੀ ਮੇਰੇ ਕੋਲ ਮੁੱਕਦੀ ਨਹੀਂ।
ਹੂੰ
ਸਭ ਤੋਂ ਵੱਧ ਚਲੋ ਐਂ ਐਂ ਤਾਂ ਕਹਿ ਨਹੀਂ ਸਕਦਾ ਮੇਰੇ ਨਾਲੋਂ ਪੰਜਾਬ 'ਚ ਵੱਧ ਮਾਲ ਖਰੀਦਦੇ ਹੋਣਗੇ, ਇਹੋ ਜਿਹੀ ਗੱਲ ਨਹੀਂ, ਪਰ ਮੇਰੇ ਹਿਸਾਬ ਨਾਲ ਜਿਸ ਤੋਂ ਨਹੀਂ ਮੇਰਾ ਜਿਹੜਾ ਫਾਰਮਾਂ ਦਾ ਮਾਲ ਮੈਥੋਂ ਪੂਰਾ ਨਹੀਂ ਹੋ ਰਿਹਾ।
ਹੂੰ ਯਾਨੀ ਕਿ ਚੱਲੀ ਜਾਂਦਾ।
ਹਾਂਜੀ, ਚੱਲੀ ਜਾਂਦਾ, ਹਿਸਾਬ ਲਾ ਲਓ ਤੁਸੀਂ।
ਸਹੀ ਗੱਲ ਆ।
ਐਂ ਨਹੀਂ ਕਿ ਰੋਕਣ ਵਾਲਾ ਨਹੀਂ, ਖਰੀਦਦਾਰੀ ਕੰਟੀਨਿਊ ਮੇਰੀ ਚੱਲਦੀ ਰਹੂਗੀ, ਮੰਡੀਆਂ ਦੇ ਵਿੱਚੋਂ ਵੀ ਮਾਲ ਖਰੀਦਦੇ ਆ। ਔਰ
ਜਦੋਂ ਬੰਦਾ ਕਹਿੰਦਾ ਵੀ ਹਾਂ ਖਰੀਦਦਾਰੀ ਕਰਕੇ ਦੋ, ਇਮੀਡੀਏਟਲੀ ਦੇ ਤੁਹਾਨੂੰ ਕੋਈ ਖਰੀਦਦਾਰੀ।
ਜਿਹੜੀ ਪੈਂਦੀ ਆ ਫਟਾਫਟ। ਹੁਣ ਉਹਨਾਂ ਨੇ ਚਾਰ ਬੱਕਰੀਆਂ ਮੰਗੀਆਂ, ਚਲੋ ਇੱਕ ਬੱਕਰੀ ਨਹੀਂ, ਇੱਕ ਦੀ ਹੋਰ ਦੇ ਦੇ ਮੰਡੀ 'ਚ ਹੋਰ ਪਾ ਕੇ ਚਾਰ ਬੱਕਰੀਆਂ ਉਹਨਾਂ ਨੂੰ ਦੇਣੀਆਂ, ਕਿਸੇ ਨੂੰ ਦੇਣੀਆਂ ਹੋਣੀਆਂ ਗਾਂਹ।
ਹਾਂ ਠੀਕ ਹੈ।
ਦੇਖੋ ਕਿਆ ਹੋਇਆ, ਦੂਸਰੀ ਇਹ ਬਾਹਰ ਨਾਲ ਸ਼ਰਤ ਆਪਣੀ, ਕਿਸੇ ਨਾਲ ਧੋਖਾ ਨਹੀਂ ਕਰਨਾ, ਠੱਗੀ ਨਹੀਂ ਕਰਨੀ।
ਹੂੰ ਹੂੰ
ਅਗਰ ਕਿਸੇ ਨੂੰ ਗੱਭਣ ਬੱਕਰੀ ਆਪਾਂ ਕਹਿ ਕੇ ਦਿੱਤੀ, ਫੰਡਰ ਨਿਕਲੀ, ਉਹ ਵਾਪਸ ਲੈ ਆਇਓ, ਦਸ ਹਜ਼ਾਰ ਦਾ ਆਪ ਘਾਟਾ ਖਾ ਲਿਓ, ਗਾਂਹ ਵਾਲੇ ਨੂੰ ਕਿਸੇ ਨੂੰ ਘਾਟਾ ਨਾ।
ਠੀਕ ਹੈ।
ਇਹ ਫਾਰਮ ਵਾਲੇ ਨਾਲ ਸ਼ਰਤ ਆਪਣੀ, ਕੱਲ ਨੂੰ ਕਿਉਂਕਿ ਮੇਰਾ ਹੈਗਾ ਨਾਮ ਬਣਿਆ ਹੋਇਆ, ਕੱਲ ਨੂੰ ਕੋਈ ਫਾਰਮ ਵਾਲਾ ਮੇਰਾ ਨਾਮ ਖਰਾਬ ਕਰ ਦੇਵੇ, ਬਾਈ ਜੀ ਤੁਹਾਡਾ ਤੁਹਾਡਾ ਕਰਕੇ ਉਹ ਫਾਰਮ 'ਚ ਗਏ ਸੀ, ਠੀਕ ਹੈ ਨਾ?
ਹੂੰ ਹੂੰ।
ਅਗਰ ਇੱਕ ਵਾਰੀ ਵੀ ਧੋਖਾ ਆਉਂਦਾ ਮੇਰੇ ਫਾਰਮ ਤੇ, ਆਪਾਂ ਉਹਨਾਂ ਨਾਲ ਤਾਲੁਕ ਹੀ ਖਤਮ ਕਰਨਾ।
ਹਾਂ ਠੀਕ ਹੈ।
ਸਮਝੇ ਕਿ ਨਹੀਂ? ਧੋਖਾ ਨਹੀਂ ਹੋਊਗਾ ਆਪਣੇ ਫਾਰਮ। ਜਿੰਨੇ ਵੀ ਆਪਣੇ ਫਾਰਮ ਖੋਲੇ ਹੋਏ ਆ, ਅਦਰ ਸਟੇਟਾਂ ਚਾਰ ਪੰਜ ਫਾਰਮ ਹੋ ਗਏ, ਪੰਜਾਬ ਦੇ ਵਿੱਚ ਚਾਰ ਪੰਜ ਫਾਰਮ ਹੋ ਗਏ, ਤਾਂ ਉਹ ਫਾਰਮਾਂ ਦੇ ਵਿੱਚ ਧੋਖਾ ਨਹੀਂ ਹੋਊਗਾ ਆਪਣੇ ਫਾਰਮ ਦੇ।
ਹਾਂ। ਹੂੰ ਠੀਕ ਹੈ, ਯਾਨੀ ਤੁਸੀਂ ਉਹਨੂੰ ਰਿਕਵਰ ਕਰ ਦਿਓਗੇ ਇਸ ਚੀਜ਼ ਨੂੰ ਜੇ ਗੱਲ ਗਲਤ ਹੁੰਦਾ ਵੀ ਹੈਗਾ।
ਹਾਂਜੀ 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 ਰਿਕਵਰ ਕਰਾਂਗੇ ਕਰਾਂਗੇ ਜੀ। ਦੇਖੋ, ਵ- ਵਪਾਰ ਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ ਆ।
ਹੂੰ ਨਗ ਫਿਰ ਕਿਵੇਂ ਦੇ ਰਹੇ ਹੋ? ਇੱਕ, ਦੋ, ਚਾਰ, ਪੰਜ, ਛੇ ਜਾਂ ਕਿਵੇਂ ਕਰਕੇ ਜੀ?
ਦੇਖੋ, ਆਹ ਹੁਣ ਛੇ ਸੱਤ ਨਗ ਜਾ ਰਹੇ ਆ।
ਹਾਂ
ਐਂ ਥੋੜੇ ਟਾਈਮ ਬਾਅਦ ਹੁਣ ਸ਼- ਸ਼ਾਮ ਨੂੰ ਗੱਡੀ ਲੋਡ ਹੋਣੀ ਹੈ ਇੱਥੇ ਪ੍ਰਧਾਨ ਗੋਟ ਫਾਰਮ ਆ ਰਸੂਲਪੁਰ, ਉਹਨਾਂ ਨੂੰ ਖੱਸੀ ਬੱਕਰੇ ਦੇਣੇ ਦਸ ਪੰਦਰਾਂ ਕਰਕੇ।
ਹਾਂ
ਹੁਣ ਖੱਸੀ ਬੱਕਰੇ ਜ਼ਿਆਦਾ ਜ਼ਿਆਦਾ ਮੰਡੀ ਦੇ ਵਿੱਚ ਲੈ ਕੇ ਆਓ।
ਠੀਕ ਹੈ। ਹੂੰ
ਖੱਸੀ ਬੱਕਰੇ ਅਮ, ਘੱਟੋ ਘੱਟ ਮੈਂ ਖਰੀਦ ਕੇ ਦੇਣੇ ਪੰਜਾਹ ਸੱਠ ਦਾ ਬੱਕਰੇ ਇੱਥੇ ਅਹ, ਦਿੱਲੀ ਭੇਜਣੇ ਆਪਾਂ ਕਲਰ ਦੇ ਵਿੱਚ।
ਠੀਕ ਹੈ।
ਕਾਲੇ ਬੱਕਰੇ ਥੋੜੇ ਜਿਹੇ ਘੱਟ ਲੈਂਦੇ ਆ।
ਹੂੰ
ਕਲਰ ਦੇ ਵਿੱਚ ਬੱਕਰੇ ਜਿੰਨੇ ਵੀ ਉਹ ਲੈ ਕੇ ਆਓ, ਆਪਾਂ ਖਰੀਦਣ ਨੂੰ ਬੈਠੇ।
ਠੀਕ ਹੈ, ਤੇ ਬਹੁਤ ਬਹੁਤ ਧੰਨਵਾਦ ਹੈ ਬਾਈ ਜੀ।
ਹਾਂਜੀ ਜੀ।
ਅਹ ਜਿਹਨੇ ਬਾਈ ਖਰੀਦਦਾਰੀ ਕਰਨੀ ਹੈ, ਬਾਕੀ ਬਾਈ ਜੀ ਨੇ ਦੱਸ ਦਿੱਤਾ।